उसे कहा कि जो भाव का प्रेम का भूखा हो, धन का नहीं। जो प्रेम का भूखा होता है, वो धन का भूखा नहीं होता, ਇੰਨਾ ਹੀ ਕਹਿ ਦੀ। ਠੀਕ ਆ, ਚੱਲ। ਬੇਟਾ, ਕੀਤੇ ਲਰਨ ਕੁਐਸਚਨ? ਤੈਨੂੰ ਮੈਂ ਰਾਤੀ ਵੀ ਕਿਹਾ ਸੀ ਕਿ ਪੁੱਤ ਕੁਐਸਚਨ ਸਾਰੇ ਲਰਨ ਕਰ ਲਾ, ਅੱਜ ਤੇਰਾ ਟੈਸਟ ਆ ਨਾ।
ਹਾਂਜੀ। ਹਾਂਜੀ, ਮੈਂ ਕਰ ਲਏ ਸੀ ਰਾਤ ਨੂੰ ਲਰਨ।
ਜੇ ਮਾਰਕਸ ਘੱਟ ਆਏ ਨਾ, ਤੇ ਪੁੱਤ ਤੇਰੇ ਪਿਓ ਨੇ ਕਹਿਣਾ ਵਾ ਕਿ ਤੇਰੀ ਮਾਂ ਹੁਣ ਧਿਆਨ ਨਹੀਂ ਕਰਦੀ ਆ, ਨੌਕਰੀ ਤੇ ਜੋ ਚੱਲ ਜਾਂਦੀ ਆ। ਉਹਨੇ ਇੰਨਾ ਥੋੜਾ ਕਰਨਾ ਵਾ ਕਿ ਵਿਹਲਾ ਹੋ ਕੇ ਮੈਂ ਹੀ ਕਿਤੇ ਬੱਚੇ ਨੂੰ ਮਾਸਾ ਪੜ੍ਹਾ ਦੇਵਾਂ। ਉਹਨੇ ਮੇਰਾ ਕਸੂਰ ਕੱਢੀ ਜਾਣਾ ਬਸ। ਤੇ ਤਾਂ ਕਰਕੇ ਸਾਰਾ ਹੋਮਵਰਕ ਬਹਿ ਕੇ ਕਰਿਆ ਕਰ।
ਹਾਂਜੀ।
ਜਿਹੜੀ ਚੀਜ਼ ਨਹੀਂ ਸਮਝ ਲੱਗਦੀ, ਉਹ ਮੈਨੂੰ ਪੁੱਤ ਪੁੱਛ ਲਿਆ ਕਰ। ਹੁਣ ਕੁਐਸਚਨ ਸਾਰੇ ਲਰਨ ਆ ਨਾ ਤੈਨੂੰ?
ਹਾਂਜੀ ਹਾਂਜੀ।
ਸੁਣਾ ਹੈ ਇੱਕ ਅੱਧਾ ਵਿੱਚ, ਮੈਨੂੰ ਪਤਾ ਲੱਗ ਜੇ ਪੁੱਤ।
ਹਾਂਜੀ।
कबीर ने सच्चे साधु से क्या कहा?
कबीर ने सच्चे साधु से कहा कि जो प्रेम का भूखा हो, धन का नहीं।
ਵੈਰੀ ਗੁੱਡ, ਕੀਤੇ ਹੋਏ ਲਰਨ, ਠੀਕ ਆ ਸਾਰੇ?
ਹਾਂਜੀ।
ਚੱਲ ਪੁੱਤ, ਟਾਈਮ ਹੋਣ ਡਿਆ ਵਾ ਤੇ ਟਿਫਨ ਆਪਣਾ ਕਿਚਨ 'ਚ ਪਿਆ, ਪਾ ਕੇ ਲੈ ਜਾ ਤੇ ਛੇਤੀ ਛੇਤੀ ਚੱਲ, ਮੈਂ ਤੈਨੂੰ ਛੱਡ ਆਵਾਂ।
ਪਹਿਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਦਾਦੀ ਹੋਣੀ ਤੁਹਾਡੇ 'ਚ ਵਿਤਕਰਾ ਕਿਉਂ ਕਰਦੇ ਆ?
ਦਾਦੀ ਮੰਮਾ? ਕਿਉਂ ਬੇਟਾ, ਕੋਈ ਗੱਲ ਹੋਈ ਆ?
ਹਾਂਜੀ, ਕੱਲ ਜਦੋਂ ਤੁਸੀਂ ਗਏ ਸੀ ਨਾ ਆਪਣੇ ਕੰਮ ਤੇ, ਉਦੋਂ ਪਾਪਾ ਨੂੰ ਰਸੋਈ 'ਚ ਬੁਲਾ ਕੇ ਕਹਿੰਦੇ ਪਏ ਸੀ ਕਿ ਹੁਣ ਸ਼ੰਮੀ ਦੀ ਦੋ ਤਿੰਨ ਦਿਨਾਂ ਤੱਕ ਤਨਖਾਹ ਆਉਣ ਵਾਲੀ ਹੈ ਤੇ ਲਿਸਟ ਬਣਾ ਕੇ ਅੱਧੇ ਰਾਸ਼ਨ ਦੇ ਪੈਸੇ ਉਨ- ਉਹਦੇ ਕੋਲ ਵੀ ਲਈ।
ਹਾਂ। ਹੂੰ।
ਤੇ ਉਹ ਕ ਫਿਰ ਉਹ ਕਹਿੰਦੇ ਕਿ ਇਹਦੀ ਨੌਕਰੀ ਦਾ ਫਾਇਦਾ ਹੀ ਕੀ ਆ ਜੇ ਇਹਨੇ ਘਰ 'ਚ ਪੈਸੇ ਨਹੀਂ ਦੇਣੇ ਤੇ।
ਬੇਟਾ, ਕੀ ਕਰਾਂ, ਮੈਂ ਤੇ ਨੌਕਰੀ ਤੇ ਜਾਨੀ ਆ ਕਿ ਥੋੜਾ ਮੇਰਾ ਵੀ ਸਾਹ ਸੌਖਾ ਹੋਊਗਾ ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਮਿਲਦੀਆਂ, ਉਹ ਤੁਹਾਡੀਆਂ ਜ਼ਰੂਰਤਾਂ ਮੈਂ ਪੂਰੀਆਂ ਕਰ ਸਕਾਂ। ਜਿਹੜੀਆਂ ਚੀਜ਼ਾਂ ਤੋਂ ਤੁਸੀਂ ਰੋਂਦੇ ਜੇ ਕਿ ਤੁਹਾਨੂੰ ਨਹੀਂ ਮਿਲਦੀਆਂ, ਪਰ ਤੁਹਾਨੂੰ ਲੋੜ ਹੈਗੀ ਆ, ਤੁਸੀਂ ਦੂਜੇ ਬੱਚਿਆਂ ਵੱਲ ਵੇਖ ਕੇ ਤਰਸਦੇ ਹੋ। ਕੀ ਕਰਾਂ ਬੇਟਾ, ਜਦੋਂ ਤੇਰੇ ਪਾਪਾ ਹੀ ਮੇਰੇ ਨਾਲ ਨਹੀਂ ਆ, ਉਹ ਹਮੇਸ਼ਾ ਮੇਰੇ ਆਪੋਜ਼ਿਟ ਹੀ ਬੋਲਦੇ ਆ। ਜਿੰਨਾ ਚਿਰ ਤੇਰੇ ਪਾਪਾ ਨਾ ਨਾ ਮੇਰੀਆਂ ਗੱਲਾਂ ਨੂੰ ਸਮਝੇ, ਓਨਾ ਚਿਰ ਦਾਦੀ ਮਾਂ ਨੂੰ ਵੀ ਕੋਈ ਸਮਝ ਨਹੀਂ ਆਉਣੀ। ਉਹ ਵੀ ਉਹਨਾਂ ਦੇ ਹੀ ਨਾਲ ਆ।
ਹਾਂਜੀ, ਉਹ ਕਹਿੰਦੇ ਪਏ ਸੀ ਕਿ ਜੇ ਇਹਨੇ ਬੱਚਿਆਂ ਵਾਸਤੇ ਹੀ ਸਭ ਕੁਝ ਖਰਚਣਾ ਤੇ ਇਹਨੂੰ ਘਰ ਬਿਠਾ, ਨੌਕਰੀ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਕੀ ਕਰਾਂ ਇਸ਼ਿਕਾ, ਮੈਂ ਤੇ ਆਪ ਬੜੀ ਤੰਗ ਆ। ਨੌਕਰੀ ਤੋਂ ਪਹਿਲੇ ਵੀ ਇਸ ਘਰ 'ਚ ਬਹੁਤ ਤੰਗ ਸੀ ਤੇ ਜੇ ਮੈਂ ਆਪਣਾ ਕਰਕੇ ਖਾਣਾ ਚਾਹੁੰਦੀ ਆ, ਮੈਨੂੰ ਲੱਗਦਾ ਇਹਨਾਂ ਨੇ ਉਹ ਵੀ ਨਹੀਂ ਖਾਣ ਦੇਣਾ ਮੈਨੂੰ। ਤੈਨੂੰ ਪਤਾ ਕਿੰਨਾ ਬੋਝ ਪੈ ਗਿਆ ਮੇਰੇ ਤੇ। ਸਵੇਰੇ ਚਾਰ ਵਜੇ ਉੱਠਣਾ ਸ਼ੁਰੂ ਕਰਤਾ ਮੈਂ, ਸਾਰਾ ਘਰ ਦਾ ਕੰਮ ਕਰਕੇ ਜਾਂਦੀ ਆ ਤੇ ਜਿਹੜਾ ਰਹਿ ਜਾਂਦਾ ਹੈ, ਉਹ ਸਾਰਾ ਰਾਤ ਨੂੰ ਆਣ ਕੇ ਮੈਨੂੰ ਕਰਨਾ ਪੈਂਦਾ ਵਾ। ਸਿਰਫ ਇੱਕ ਚਾਹ ਦਾ ਕੱਪ ਬਣਾ ਕੇ ਪੀਂਦੇ ਆ। ਇੱਥੋਂ ਤੱਕ ਕਿ ਜੋ ਇਹਨਾਂ ਨੇ ਖਾਣਾ ਹੁੰਦਾ, ਉਹ ਵੀ ਆਣ ਕੇ ਆਉਂਦਿਆਂ ਹੀ ਮੈਂ ਆਪਣਾ ਪਰਸ ਸੁੱਟ ਕੇ ਤੇ ਇਹਨਾਂ ਨੂੰ ਬਣਾ ਕੇ ਖਵਾਉਂਦੀ ਆ। ਫਿਰ ਵੀ ਇਹ ਮੇਰੇ ਤੋਂ ਖੁਸ਼ ਨਹੀਂ ਹੈਗੇ, ਪਤਾ ਨਹੀਂ ਕਿਉਂ। ਸਿਰਫ ਇੱਕ ਝਾਈ ਜੀ ਸਮਝਦੇ ਮੈਨੂੰ, ਬਾਕੀ ਮੈਨੂੰ ਕੋਈ ਨਹੀਂ ਸਮਝਦਾ ਪਿਆ ਇੱਥੇ।
ਕਹਿੰਦੇ ਕਿ ਸਾਰਾ ਘਰ ਮੇਰੇ ਤੇ ਛੱਡ ਕੇ ਚਲ ਜਾਂਦੀ ਹੈ, ਮੇਰਾ ਬੁਢਾਪਾ ਵੀ ਇਹਨੇ ਸਾਰਾ ਰੋਲ ਦਿੱਤਾ ਵਾ, ਤੇ ਕਿ ਮੇਰੇ ਬੁੱਢੇ ਹੱਡਾਂ ਕੋਲ ਤੇ ਇੰਨਾ ਕੰਮ ਹੁੰਦਾ ਹੈ ਨਹੀਂ, ਤੇ ਨਾ ਕੋਈ ਜਾ ਜਾਣ ਤੋਂ ਪਹਿਲੇ ਕੰਮ ਕਰਦੀ ਹੈ ਤੇ ਨਾ ਕੋਈ ਆਉਣ ਤੋਂ ਪਹਿਲੇ ਕੰਮ ਕਰਦੀ ਹੈ। ਕਹਿੰਦੇ ਕਿ ਜਦੋਂ ਸਾਡੇ ਜ਼ਮਾਨੇ ਸੀ, ਆਪਾਂ ਵੀਹ ਵੀਹ ਜਣਿਆਂ ਦੀ ਰੋਟੀ ਪੱਕ ਲੈਂਦੇ ਹੁੰਦੇ ਸੀ, ਪਰ ਇਹਨਾਂ ਕੋਲ ਤੇ ਚਾਰ ਜਣਿਆਂ ਦੀ ਰੋਟੀ ਨਹੀਂ ਬਣੀ ਜਾਂਦੀ।
ਇਸ਼ਿਕਾ, ਕੀ ਕਰਾਂ ਪੁੱਤ, ਸਾਰਾ ਟੱਬਰ ਹੀ ਇੱਕ ਪਾਸੇ ਆ, ਇੱਕ ਝਾਈ ਜੀ ਨੂੰ ਛੱਡ ਕੇ। ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਮੈਂ ਇਸ ਘਰ ਨੂੰ ਕਿੱਦਾਂ ਮੈਨੇਜ ਕਰਾਂ। ਜਿੰਨਾ ਚਿਰ ਇੱਕ ਜੀ ਵੀ ਮੇਰੀ ਸਾਈਡ ਨਹੀਂ ਨਾ ਲਊਗਾ, ਇੱਥੇ ਕੁਛ ਨਹੀਂ ਹੋਣਾ। ਬਸ ਝਾਈ ਜੀ ਮੇਰੀ ਸਾਈਡ 'ਚ ਬੋਲਦੇ ਆ ਤੇ ਉਹਨਾਂ ਨੂੰ ਮੰਮੀ ਜੀ ਵੀ ਦਬਕਾ ਲੈ ਕੇ ਪੈ ਜਾਂਦੇ ਆ ਤੇ ਅਮਨ ਵੀ। ਮੈਂ ਤੇ ਖੁਦ ਬੜੀ ਲਾਚਾਰ ਹੋਈ ਪਈ ਆ ਇਸ ਟੱਬਰ ਤੋਂ। ਬੇਟਾ, ਜੇ ਮੈਂ ਨੌਕਰੀ ਕਰਨ ਡਈ ਆ, ਮੈਂ ਇਹ ਚੀਜ਼ ਪਹਿਲਾਂ ਹੀ ਸੋਚੀ ਆ ਕਿ ਘਰ ਦਾ ਥੋੜਾ ਸਾਹ ਸੌਖਾ ਹੋ ਜਾਊਗਾ, ਇੱਕ ਅੱਧਾ ਖਰਚਾ ਵੀ ਚੁੱਕਾਂਗੀ, ਨਾਲ ਪੁੱਤ ਤੁਹਾਡਾ ਖਰਚਾ ਕਰਾਂਗੀ। ਆ ਮੈਂ ਕੀ ਕਰਨੇ ਪੈਸੇ? ਮੇਰੇ ਕੋਲ ਜਿਹੜੇ ਸੂਟ ਸਾਟ ਹੈਗੇ ਮੈਂ ਉਹ ਪਾ ਕੇ ਜਾਣ ਡਈ ਹਾਂ। ਮੈਂ ਕੁਝ ਨਵਾਂ ਨਹੀਂ ਬਣਾਇਆ ਤੇ ਨਾ ਮੈਂ ਤਨਖਾਹ ਮਿਲੀ ਤੇ ਕੁਝ ਨਵਾਂ ਲੈਣਾ ਵਾ। ਮੈਂ ਤਾਂ ਪੁੱਤ ਤੁਹਾਡੇ ਸੁੱਖ ਕਰਕੇ ਹੀ ਚੱਲੀ ਆ ਵੀ ਜਿਹੜੀਆਂ ਜ਼ਰੂਰਤਾਂ ਤੁਹਾਡੀਆਂ ਨਹੀਂ ਪੂਰੀਆਂ ਹੁੰਦੀਆਂ, ਚੱਲ ਮੈਂ ਪੂਰੀਆਂ ਕਰ ਦੂੰਗੀ। ਮੈਨੂੰ ਤੇ ਲੋੜ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਤੁਸੀਂ ਖੁਸ਼ ਰਹੋ ਬਸ। ਪਰ ਬੜਾ ਦੁੱਖ ਆਇਆ ਸੁਣ ਕੇ ਕਿ ਅਜੇ ਤਨਖਾਹ ਮਿਲੀ ਨਹੀਂ ਤੇ ਖਰਚੇ ਪਹਿਲੇ ਪਲਾਨਿੰਗ ਹੋਣ ਲੱਗ ਪਈ ਆ ਕਿ ਆਇਆ ਖਰਚੇ ਸ਼ੰਮੀ ਤੇ ਪਾਵਾਂਗੇ। ਚੱਲ ਛੱਡ ਪੁੱਤ, ਬਾਅਦ ਚ ਗੱਲ ਕਰਦੀ ਆ। ਚੱਲ ਮੇਰੇ ਪੁੱਤ, ਸਕੂਲ ਦਾ ਟਾਈਮ ਹੋਣ ਡਿਆ, ਪਾ ਬੈਗ ਛੇਤੀ ਕਰ।
ਹਾਂਜੀ।
ਆ ਜਾ, ਆ ਜਾ। ਇੰਨਾ ਖਲਾਰਾ ਪਾਉਂਦੇ ਆ ਨਾ, ਇੰਨਾ ਵੀ ਨਹੀਂ ਸੋਚਦੇ ਵੀ ਇੰਨਾ ਖਲਾਰਾ ਚੁੱਕੂਗੀ ਕਿੱਦਾਂ। ਪਤਾ ਵੀ ਹੈ ਵੀ ਉਹਨੇ ਵੀ ਸਕੂਲ ਜਾਣਾ ਵਾ। ਜਿਹੜੀ ਚੀਜ਼ ਬੰਦਾ ਚੁੱਕਦਾ ਵਾ ਉੱਥੇ ਹੀ ਰੱਖੇ ਤੇ ਖਲਾਰਾ ਪਵੇ ਹੀ ਨਾ। ਪਰ ਨਾ, ਕੰਮ ਵਾਲੀ ਇੱਕ ਲੱਭੀ ਤੇ ਹੈ ਇਹਨਾਂ ਨੂੰ ਮੁਫਤ ਦੀ, ਜਿਹੜੀ ਕਰਕੇ ਕੰਮ ਵਿਚਾਰੀ ਜਾਊਗੀ ਤੇ ਆ ਕੇ ਫੇਰ ਕਰੂਗੀ। ਸਾਰਾ ਕੰਮ ਕਰਕੇ ਵੀ ਕਿਹੜਾ ਗਤੀ ਆ। ਇਸ਼ਿਕਾ ਕਹਿਣ ਤੇ ਸਹੀ ਡਈ ਸੀ ਕਿ ਮੈਂ ਜੋ ਮਰਜ਼ੀ ਕਰ ਲਾਂ ਇਸ ਘਰ ਵਾਸਤੇ, ਪਰ ਕਦਰ ਮੇਰੀ ਕੋਈ ਨਹੀਂ ਹੋਣੀ। ਜੋ ਮਰਜ਼ੀ ਆ, ਸਾਰਾ ਕੰਮ ਕਰਕੇ ਜਾਨੀ ਆ, ਆਣ ਕੇ ਫੇਰ ਸਾਰਾ ਘਰ ਸਾਂਭਦੀ ਆ। ਤੇ ਮੰਮੀ ਜੀ, ਮੰਮੀ ਜੀ ਦੀਦੀ ਨਾਲ ਫੇਰ ਉਹੀ ਚੁਗਲੀਆਂ ਕਰਨ ਡਏ ਮੇਰੀਆਂ। ਨਾਲੇ ਇਹਨਾਂ ਨੂੰ ਇੰਨੀ ਨਹੀਂ ਸ਼ਰਮ ਆ ਵੀ ਚੱਲ ਜੇ ਮੈਨੂੰ ਤਨਖਾਹ ਮਿਲਣੀ ਹੈ ਇੱਕ ਅੱਧੇ ਦਿਨ 'ਚ, ਤੇ ਖਰਚੇ ਦੱਸ ਮੇਰੇ ਤੇ ਕਾਹਦੇ ਪਾਉਣ ਡਏ ਆ। ਮੇਰੀ ਕਿਹੜੀ ਤਨਖਾਹ ਤੀਹ ਹਜ਼ਾਰ ਰੁਪਈਆ ਵਾ? ਹਾਂ, ਥੋੜੇ ਜਿਹੇ ਤੇ ਮੈਨੂੰ ਪੈਸੇ ਮਿਲਣੇ ਆ। ਮੈਂ ਸੋਚਿਆ ਸੀ ਇਸ਼ਿਕਾ ਦਾ ਤੇ ਆਪਣਾ ਖਰਚਾ ਪਾਣੀ ਕਰ ਲੂੰਗੀ, ਜਿਹੜੀ ਚੀਜ਼ ਬੱਚੇ ਨੂੰ ਇਹ ਨਹੀਂ ਦੇ ਸਕਦੇ, ਚੱਲ ਮੈਂ ਲੈ ਕੇ ਦੇ ਦੂੰਗੀ, ਹੋਰ ਮੈਂ ਪੈਸੇ ਕੀ ਕਰਨੇ ਆ। ਜੇ ਇਹਨਾਂ ਨੇ ਕੋਈ ਬਿਜਲੀ ਦਾ ਬਿੱਲ ਜਾਂ ਕੋਈ ਸੌਦਾ ਮੇਰੇ ਤੇ ਪਾਤਾ ਤੇ ਮੇਰੇ ਤੇ ਪੈਸੇ ਸਾਰੇ ਫੇਰ ਉਧਰ ਹੀ ਲੱਗ ਜਾਣੇ ਆ, ਤੇ ਆਹ ਕੰਮ ਮੈਨੂੰ ਡਬਲ ਡਬਲ ਕਰਨਾ ਪੈਣਾ, ਘਰ ਦਾ ਵੀ ਕਰੋ ਤੇ ਬਾਹਰ ਦਾ ਵੀ ਕਰੋ, ਆ ਕੇ ਫੇਰ ਕਰੋ। ਇਹ ਤੇ ਬਹੁਤ ਕੰਮ ਖਰਾਬ ਆ। ਮੈਂ ਤੇ ਨੌਕਰੀ ਤੇ ਲੱਗੀ ਸੀ ਕਿ ਮੈਨੂੰ ਕੋਈ ਸੁੱਖ ਮਿਲੂਗਾ, ਮੈਂ ਤੇ ਹੋਰ ਦੁਖੀ ਹੁੰਦੀ ਜਾਣ ਡਈ ਹਾਂ। ਕੀ ਯਾਰ, ਇੱਕ ਕੁੜੀ ਦੀ ਜ਼ਿੰਦਗੀ 'ਚ ਕੀ ਕੁਝ ਲਿਖਿਆ ਹੁੰਦਾ ਨਾ। ਇਹ ਮੈਂ ਨਹੀਂ, ਇਹ ਸਾਡੀਆਂ ਕਈਆਂ ਧੀਆਂ ਨਾਲ ਇਦਾਂ ਹੀ ਹੋਣ ਡਿਆ ਵਾ। ਨਾ ਘਰਦਿਆਂ ਨੇ ਆਪ ਖਰਚਾ ਦੇਣਾ, ਜੇ ਉਹ ਵਿਚਾਰੀਆਂ ਕੋਈ ਆਪਣਾ ਕੰਮ ਕਰਦੀਆਂ ਵਾ, ਨਾਲ ਘਰ ਬਾਰ ਸਾਂਭਦੀਆਂ ਵਾ, ਤੇ ਫਿਰ ਉਹਨਾਂ ਤੇ ਘਰ ਜੇ ਘਰ ਦੇ ਖਰਚੇ ਥੋਪੇ ਜਾਂਦੇ ਆ ਕਿ ਲੈ ਪੈਸੇ ਤੇ ਤੂੰ ਕਮਾਉਣ ਹੀ ਡਈ ਆ, ਆ ਘਰ ਦਾ ਖਰਚਾ ਇੱਥੇ ਕਰ, ਉੱਥੇ ਕਰ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਜੇ ਉਹ ਥੋੜਾ ਬਹੁਤਾ ਕਮਾਉਣ ਡਈ ਆ ਤੇ ਆਪਣਾ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨ ਡਈ ਆ, ਤੇ ਉਹ ਜ਼ਿੰਮੇਵਾਰੀ ਕਿਹਦੀ ਸੀ? ਮੈਨੂੰ ਕੌਣ ਵਿਆਹ ਕੇ ਲੈ ਕੇ ਆਇਆ ਵਾ? ਜ਼ਿੰਮੇਵਾਰੀ ਤੇ ਉਹਦੀ ਬਣਦੀ ਆ ਨਾ ਜਿਹਨੇ ਮੇਰੇ ਨਾਲ ਲਾਵਾਂ ਲਈਆਂ। ਪਰ ਅੱਜ ਕੱਲ੍ਹ ਇਹ ਜ਼ਿੰਮੇਵਾਰੀਆਂ ਕੋਈ ਨਹੀਂ ਨਿਭਾਉਂਦਾ। ਬਹੁਤ ਘੱਟ ਲੋਕ ਨੇ ਜੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਨੇ। ਜ਼ਿਆਦਾਤਰ ਲੋਕ ਨਾ ਜੀਂਦੇ ਆ ਤੇ ਨਾ ਜੀਣ ਦਿੰਦੇ ਆ ਜਨਾਨੀ ਨੂੰ।
ਸ਼ੰਮੀ, ਕੀ ਕਰਨ ਡਈ ਆ?
ਮੰਮੀ, ਤੁਸੀਂ ਕਦੋਂ ਆਏ?
ਹੁਣੇ ਆਈ ਬਾਊ ਮੈਂ।
ਹਾਂਜੀ।
ਸਾਂਭਿਆ ਥੋੜਾ ਬਹੁਤਾ ਕੰਮ ਧੰਦਾ?
ਮੰਮੀ, ਸਾਂਭਣ ਡਈ ਆ। ਮੰਮੀ, ਰਸੋਈ 'ਚ ਖਲਾਰਾ ਇੰਨਾ ਜ਼ਿਆਦਾ ਹੁੰਦਾ ਵਾ ਨਾ, ਮੈਨੂੰ ਇੱਕ ਘੰਟਾ ਇਦਾਂ ਖਲਾਰਾ ਚੁੱਕਦੇ ਹੀ ਲੱਗ ਜਾਂਦਾ ਹੈ। ਥੋੜਾ ਜਿਹਾ ਘੱਟ ਖਲਾਰਾ ਪਾਇਆ ਕਰੋ ਯਾਰ, ਮੈਂ ਸਕੂਲੇ ਵੀ ਜਾਣਾ ਹੁੰਦਾ ਵਾ। ਹੁਣ ਇੰਨਾ ਟਾਈਮ ਹੋਈ ਜਾਣ ਡਿਆ ਵਾ ਮੇਰਾ ਤੇ ਕੰਮ ਮੇਰਾ ਮੁੱਕਣ ਨਹੀਂ ਡਿਆ। ਅਜੇ ਸਾਰੇ ਘਰ 'ਚ ਪੋਚਾ ਲਾਉਣ ਵਾਲਾ ਵਾ।
ਤੇ ਮਾਰੋ ਮੈਂ ਕਰਨਾ ਹੀ ਆ, ਹੁਣ ਮੇਰੇ ਕੋਲ ਇੰਨਾ ਨਹੀਂ ਹੁੰਦਾ ਬਾਊ, ਜਿੰਨਾ ਕੁ ਹੁੰਦਾ ਮੈਂ ਕਰਦੀ ਆ। ਤੇ ਨਾਲੇ ਮੇਰੀ ਸੁਣ ਗੱਲ, ਮੇਰਾ ਨਾ ਸਿਰ ਬਹੁਤ ਦੁਖਣ ਡਿਆ, ਤੇ ਅੱਜ ਜਾਣ ਤੋਂ ਪਹਿਲਾਂ ਨਾ ਭੋਰਾ ਕੁ ਮੈਨੂੰ ਤੇਲ ਲਾ ਦੇ ਮੇਰੀ ਭੈਣ। ਆ ਆ ਮੇਰੀ ਧੀ, ਤੇਲ ਲਾ ਦੇ, ਫੇਰ ਤੂੰ ਕ- ਕਰਕੇ ਤੇ ਫੇਰ ਤੂੰ ਚੱਲ ਜੀ।
ਮੰਮੀ ਜੀ, ਟਾਈਮ ਬੜੀ ਤੇਜ਼ੀ ਨਾਲ ਵਧਣ ਡਿਆ ਹੈ ਤੇ ਮੈਂ ਲੇਟ ਹੋ ਜਾਣਾ ਆ।
ਹਾਂ।
ਕੱਲ ਵੀ ਮੈਂ ਲੇਟ ਪਹੁੰਚੀ ਤੇ ਮੈਨੂੰ ਸੌ ਗੱਲ ਸੁਣੀ ਆ ਪ੍ਰਿੰਸੀਪਲ ਦੀ।
ਤੇ ਮੈਂ ਤੇਲ ਕਿੱਥੋਂ ਲਵਾਵਾਂ? ਉਹ ਮਾਤਾ ਨੇ ਲਾ ਕੇ ਦੇਣਾ, ਤੂੰ ਹੀ ਲਾ ਕੇ ਦੇਣਾ।
ਮੰਮੀ ਜੀ, ਮੈਂ ਰਾਤ ਨੂੰ ਆਣ ਕੇ ਲਾਦਾ ਤੁਹਾਨੂੰ ਤੇਲ ਤੇ।
ਨਹੀਂ ਨਹੀਂ, ਮੈਨੂੰ ਹੁਣੇ ਲਾ, ਸਿਰ ਤੇ ਮੇਰਾ ਹੁਣ ਦੁਖਣ ਡਿਆ, ਤੇ ਰਾਤ ਨੂੰ ਮੈਂ ਕੀ ਕਰਨਾ?
ਉਹ ਸੱਚ, ਰਾਤ ਨੂੰ ਵੀ ਮੰਮੀ ਮੈਂ ਕਿਤੇ ਜਾਣਾ ਹੈ ਸੱਚ। ਚੱਲ ਆਓ, ਹੁਣੇ ਲਾ ਦਿੰਨੀ ਆ।
ਚੱਲ ਆ ਜਾ ਸ਼ੰਮੀ, ਮੁੜ ਕੇ ਤੂੰ ਆਖਣਾ ਮੈਂ ਲੇਟ ਹੋ ਗਈ ਆ।
ਆ ਗਈ ਮੰਮੀ ਜੀ।
ਆ ਭੋਰਾ ਲਾ ਦੇ, ਸਿਰ ਤੇ ਮੇਰਾ ਹੁਣ ਦੁਖਣ ਡਿਆ ਵਾ। ਹਾਂ, ਪਤਾ ਨੀ ਲੱਗਣ ਡਿਆ ਮੇਰਾ, ਪਤਾ ਨੀ ਬੀਪੀ ਬੂਪੀ ਹੋਇਆ ਥੋੜਾ ਬਹੁਤਾ ਨਾ। ਮੈਨੂੰ ਮਲ ਦੇ ਝੱਸ ਇੱਥੇ ਕੁ ਸਿਰ ਉੱਤੇ ਤੇਲ ਮਾੜਾ ਮਾੜਾ, ਇੱਥੇ ਕੁ ਲਾ, ਪੀੜ ਬੜੀ ਹੁੰਦੀ ਸਿਰ ਨੂੰ।
ਮੰਮੀ ਜੀ, ਮੈਂ ਕੱਲ ਦੇ ਕੱਪੜੇ ਧੋ ਕੇ ਗਈ ਆ ਤੇ ਤੁਸੀਂ ਤੈਅ ਹੀ ਲਾ ਦਿੰਦੇ। ਰਾਤ ਨੂੰ ਮੇਰਾ ਵੀ ਟਾਈਮ ਨਹੀਂ ਲੱਗਦਾ। ਤੁਹਾਨੂੰ ਪਤਾ ਆਣ ਕੇ ਰੋਟੀ ਪਾਣੀ ਵੀ ਕਰਨਾ ਹੁੰਦਾ ਵਾ, ਫੇਰ ਭਾਂਡਾ ਛੰਨਾ ਮਾਂਜ ਕੇ, ਦੁੱਧ ਸਾਰਿਆਂ ਨੂੰ ਗਰਮ ਕਰਕੇ ਦੇ ਕੇ, ਗਲਾਸ ਗਲੂਸ ਧੋ ਕੇ ਫਿਰ ਮੈਂ ਕਿਤੇ ਸੌਂਨੀ ਆ। ਰਾਤ ਮੈਂ ਕੱਪੜੇ ਵੀ ਪ੍ਰੈਸ ਕਰਦੀ ਆ। ਮੈਂ ਕਿੰਨਾ ਕੁ ਕੁਝ ਕਰ ਲਾਂ ਮੰਮੀ, ਕੱਪੜੇ ਉੱਥੇ ਦੇ ਉੱਥੇ ਹੀ ਪਏ ਕੱਲ ਦੇ।
ਤੇ ਮੇਰੀ ਗੱਲ ਸੁਣ, ਮੇਰੀਆਂ ਬਾਹਾਂ 'ਚ ਕਿੰਨੀ ਕੁ ਜਾਨ ਆ? ਉਹ ਪਹਿਲਾਂ ਜਿਹੜਾ ਤੇਰਾ ਰਹਿੰਦਾ ਖੁੰਦਾ ਮੈਂ ਉਹ ਕੰਮ ਕਰਦੀ ਆ, ਤੇ ਕੱਪੜੇ ਨਹੀਂ ਮੇਰੇ ਕੋਲ ਬਾਹੂ ਜੁੜਦੇ, ਮੇਰੀਆਂ ਤੇ ਆ ਕਿਤੇ ਬਾਹਾਂ ਦੁਖਣ ਡਈਆਂ, ਮੋਢੇ ਕਿਤੇ ਮੰਦਾ ਹਾਲ ਹੋਇਆ ਆ, ਸਿਰ ਤੇ ਵੱਖ ਦੁਖਣ ਡਿਆ। ਤਾਈਓ ਤੈਨੂੰ ਕਿਹਾ ਤੇਲ ਲਾ। ਪੁੱਤ, ਇੰਨਾ ਕੰਮ ਨਹੀਂ ਮੇਰੇ ਕੋਲ ਹੁੰਦਾ। ਦੱਸ ਆ ਪੰਡ ਕੱਪੜਿਆਂ ਦੀ ਮੈਂ ਕਿਤੇ ਜੋੜ ਦੂੰਗੀ? ਇਹ ਤੇ ਪੁੱਤ ਤੇਰਾ ਹੀ ਕੰਮ ਆ, ਹਨੇਰੇ ਸਵੇਰੇ ਆਣ ਕੇ ਤੇ ਕਰਿਆ ਕਰ। ਤੇ ਨਾਲੇ ਮੇਰੀ ਸੁਣ ਗੱਲ, ਤੂੰ ਅੱਜ ਆਖਣ ਡਈ ਮੈਂ ਜਾਣਾ ਜਾਣਾ, ਤੇ ਲੇਟ ਕਿੱਥੇ ਜਾਣਾ ਤੂੰ ਅੱਜ ਲੇਟ? ਤੂੰ ਤੇ ਬਹੁ ਸਾਢੇ ਤਿੰਨ ਵਜੇ ਆ ਜਾਨੀ ਆ।
ਮੰਮੀ ਜੀ, ਉਹੀ ਨਾ, ਮੈਂ ਹੁਣ ਜ਼ਿਆਦਾ ਕੰਮ ਕਰਕੇ ਚੱਲੀ ਆ, ਕਿਉਂਕਿ ਰਾਤ ਨੂੰ ਮੈਂ ਰਾਤ ਨੂੰ ਆਉਣਾ ਵਾ, ਮੇਰੇ ਕੋਲ ਟਾਈਮ ਨਾਲ ਸਾਢੇ ਤਿੰਨ ਚਾਰ ਵਜੇ ਨਹੀਂ ਆਇਆ ਜਾਣਾ ਮੰਮੀ।
ਆਹੋ, ਰਾਤ ਨੂੰ ਆਉਣਾ ਵਾ ਤੇ ਛੁੱਟੀ ਤੇ ਬਹੁ ਸਾਢੇ ਤਿੰਨ ਹੋ ਜਾਂਦੀ ਆ।
ਹਾਂਜੀ, ਉਹ ਨਾ
ਤੇ ਰਾ
ਮੰਮੀ ਸਾਢੇ ਤਿੰਨ ਤੇ ਹੋ ਜਾਂਦੀ ਆ। ਉਹ ਨਾ ਕਿੱਟੀ ਪਾਰਟੀ ਰੱਖੀ ਆ ਕੁੜੀਆਂ ਕੁੜੀਆਂ ਨੇ ਸਾਰੀਆਂ ਨੇ ਇੱਕ ਕੁੜੀ ਦੇ ਘਰ, ਤੇ ਅਸੀਂ ਸਕੂਲੋਂ ਹੀ ਸਾਰੀਆਂ ਨੇ ਨਾ ਉੱਧਰ ਚੱਲ ਜਾਣਾ ਵਾ, ਤਾਂ ਕਰਕੇ ਮੈਂ ਤਿਆਰ ਤਿਉਰ ਹੋ ਕੇ ਜਾਣਾ ਵਾ। ਅਸੀਂ ਸਾਰੀਆਂ ਨੇ ਉੱਥੇ ਜਾਣਾ ਵਾ, ਫਿਰ ਆਪਾਂ ਕਿੱਟੀ ਖੇਡਣੀ ਆ।
ਤੂੰ ਤੇ ਕਿੱਟੀ ਖੇਡਣੀ ਆ ਤੇ ਇੱਥੇ ਮੇਰੀ ਕਿੱਟੀ ਖੇਡੀ ਜਾਣੀ ਆ। ਮੈਂ ਪੁੱਤ ਕੰਮ ਕਿਸ ਤਰ੍ਹਾਂ ਕਰੂੰ ਤੈਨੂੰ ਪਤਾ ਵੀ ਦੱਸ।
ਮੰਮੀ, ਇੱਕ ਦਿਨ ਦੀ ਤੇ ਗੱਲ ਆ ਸਾਰੀ।
ਔਰ ਰੋਜ਼ ਹੀ ਇਹੋ ਕੰਮ ਹੁੰਦਾ ਵਾ, ਕੋਈ ਨਾ ਕੋਈ ਬਹਾਨਾ। ਮੇਰੇ ਕੋਲ ਨਹੀਂ ਹੁੰਦਾ ਕੰਮ। ਕੋਈ ਕਿੱਟੀ ਕੁੱਟੀ ਪਾਰਟੀ ਨਹੀਂ। ਮੈਂ ਤੈਨੂੰ ਕਹਿਤਾ ਨਹੀਂ ਜਾਣਾ ਤੇ ਨਹੀਂ ਜਾਣਾ। ਅਰਮਾਨ ਨਾਲ ਸਾਢੇ ਤਿੰਨ ਵਜੇ ਘਰ ਆ।
ਮੰਮੀ ਜੀ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਉੱਥੇ ਹਾਮੀ ਭਰਤੀ ਆ, ਮੈਂ ਏਦਾਂ ਚੰਗੀ ਨਹੀਂ ਲੱਗਦੀ। ਸਾਰੀਆਂ ਨੇ ਜਾਣਾ ਵਾ, ਉਹਨਾਂ ਨੇ ਕਹਿਣਾ ਤੂੰ ਕਿਉਂ ਨਹੀਂ ਜਾਣਾ, ਕੀ ਗੱਲ ਤੇਰੀ ਸੱਸ ਰੋਕਦੀ ਆ? ਮੈਂ ਪਤਾ ਤੁਹਾਡੀ ਕਿੰਨੀ ਸੋਭਾ ਕਰਦੀ ਆ ਉੱਥੇ। ਮੈਂ ਕਿਹਾ ਮੇਰੀ ਸੱਸ ਵਰਗੀ ਤੇ ਕੋਈ ਸੱਸ ਨਹੀਂ ਹੈਗੀ, ਆ ਸਾਰੇ ਬੜੇ ਚੰਗੇ ਆ ਘਰ ਦੇ ਜੀ।
ਉਹ ਹਾਮੀ ਤੇ ਤੂੰ ਭਰਤੀ ਆ, ਆ ਘਰ ਦਾ ਕੰਮ ਵੱਖਰਾ ਤੇ ਉਹ ਮਾਤਾ ਨੂੰ ਨਾਲ ਹੀ ਲੈ ਜਾ। ਮੈਂ ਤੈਨੂੰ ਕਿੱਟੀ ਤੇ ਉਹ ਵੀ ਵੇਖ ਵਾ ਆਊਗੀ, ਸਾਰੀ ਦਿਹਾੜੀ ਮੇਰਾ ਸਿਰ ਖਾਂਦੀ ਆ। ਤੇ ਨਾਲੇ ਮੇਰੀ ਗੱਲ,
ਮੰਮੀ, ਮਗਰੋਂ ਕਿੰਨਾ ਕੁ ਟਾਈਮ ਮਾਤਾ ਨੂੰ ਤੁਸੀਂ ਵੇਖਦੇ ਹੋ? ਸਵੇਰੇ ਵੀ ਮੈਂ ਸਾਰਾ ਕੁਝ ਖਵਾ ਪਿਆ ਕੇ ਹੁਣ ਦਵਾਈ ਵੀ ਦੇ ਕੇ ਜਾਨੀ, ਕਿਉਂਕਿ ਤੁਸੀਂ ਦਿੰਦੇ ਨਹੀਂ ਉਹਨਾਂ ਨੂੰ ਸਹੀ ਤਰ੍ਹਾਂ। ਸ਼ਾਮੀ ਮੈਂ ਫੇਰ ਆਣ ਕੇ ਉਹਨਾਂ ਦਾ ਧਿਆਨ ਰੱਖਦੀ ਹਾਂ। ਆ ਕਿੰਨੇ ਕੁ ਘੰਟੇ ਤੁਸੀਂ ਮਾਤਾ ਦਾ ਖਿਆਲ ਰੱਖਦੇ ਹੋ ਕਿਤੇ?
ਮੈਨੂੰ ਤੇ ਕਿਤੇ ਉਹ ਜੀਣ ਨਹੀਂ ਦਿੰਦੀ ਜਿੰਨਾ ਚਿਰ ਵੀ ਆ। ਮੈਨੂੰ ਉਹ ਲਿਆ ਦੇ ਨਾ ਤੇ ਕਿਤੇ ਉਹਨੂੰ ਨੀਂਦ ਆਉਂਦੀ ਓ। ਆ ਦਵਾਈ ਦੇ ਕੇ ਜਾਣੀ ਮੈਨੂੰ ਤਾਂ, ਮੈਂ ਤਾਂ ਵੀ ਦਵਾਈ ਨਾਲ ਸਗੋਂ ਤੇ ਉਹ ਤੇ ਤੜਕ ਪੈਂਦੀ ਆ ਵੀ ਉਹਦੇ 'ਚ ਜਾਨ ਆ ਜਾਂਦੀ, ਸੌਂਦੀ ਨਹੀਂ ਅਗਲੀ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਅਮਨ ਨੂੰ ਪੁੱਛ ਲਿਆ ਵੀ ਮੈਂ ਕਿੱਟੀ ਪਾਰਟੀ ਤੇ ਜਾਣਾ?
ਨਹੀਂ ਮੰਮੀ ਜੀ, ਮੈਂ ਨਾ ਘਰ ਦਾ ਕੰਮ ਕਰਦੀ ਪਈ ਸੀ, ਉਹ ਅੱਜ ਸਵਖਤੇ ਹੀ ਉੱਠ ਕੇ ਚਲ ਗਏ ਤਿਆਰ ਹੋ ਕੇ। ਮੈਨੂੰ ਬਸ ਉਹਨਾਂ ਨੇ ਇੰਨਾ ਕਿਹਾ ਕਿ ਬ੍ਰੈਡ ਪੀਸ ਦਵਾ ਦਵ ਗਰਮ ਕਰ ਦੇ, ਮੈਂ ਉਹ ਗਰਮ ਕਰਕੇ ਨਾਲ ਚਾਹ ਬਣਾਤੀ। ਮੈਨੂੰ ਯਾਦ ਹੀ ਨਹੀਂ ਆਇਆ ਉਹਨਾਂ ਨੂੰ ਪੁੱਛਣ ਦਾ। ਨਾਲੇ ਸਗੋਂ ਆਉਣਗੇ ਨਾ ਤੇ ਉਹਨਾਂ ਨੂੰ ਦੱਸ ਦਿਓ ਕਿ ਮੈਂ ਲੇਟ ਆਉਣਾ ਥੋੜੀ।
ਇਹ ਕੰਮ ਕੁੜੀਏ ਤੇਰਾ ਵਾ, ਤੈਨੂੰ ਸਵੇਰੇ ਪਹਿਲਾਂ ਪੁੱਛਣਾ ਚਾਹੀਦਾ ਸੀ। ਮੈਂ ਉਹਨੂੰ ਕੀ ਦੱਸਾਂ? ਉਹਨੇ ਆਖਣਾ ਮਾਤਾ ਤੂੰ ਚੰਗੀ ਜਿਹੜੀ ਚੁੱਪ ਕਰਕੇ ਤੋਰ ਦਿੰਨੀ ਆ, ਵੀਹ ਘਰ ਦੇ ਕੰਮ ਕਰਨ ਵਾਲੇ, ਅਗਲਾ ਵੀ ਥੱਕਿਆ ਟੁੱਟਿਆ ਆਉਂਦਾ, ਗਾੜੀ ਤੂੰ ਨਾ ਆਵੇਂ, ਚਾਹ ਪਾਣੀ ਸੌ। ਮੈਂ ਅਮਨ ਨੂੰ ਕੀ ਕਵਾਂ? ਇਹ ਤਾਂ ਕੰਮ ਤੇਰਾ ਹੀ ਆ। ਤੇ ਨਾਲੇ ਮੇਰੀ ਸੁਣ ਗੱਲ, ਕਿੱਟੀਆਂ ਕੁੱਟੀਆਂ 'ਚ ਆਪਾਂ ਨੂੰ ਨਹੀਂ ਕੰਮ ਵਾਰਾ ਖਾਣਾ, ਆਪਣਾ ਤੇ ਘਰ ਦਾ ਹੀ ਕੰਮ ਇੰਨਾ ਵਾ, ਕਿੱਟੀਆਂ 'ਚ ਜਾ ਕੇ ਕੀ ਕਰਨਾ ਅੱਧੀ ਅੱਧੀ ਰਾਤ ਤੱਕ? ਰਮਾਨ ਨਾਲ ਘਰੇ ਬਹੁਤ ਰੋਟੀ ਪਾਣੀ ਪਕਾਓ, ਖਾਓ ਪੀਓ।
ਮੰਮੀ, ਅੱਗੇ ਤੋਂ ਨਹੀਂ ਹਾਮੀ ਭਰਦੀ, ਮੇਰਾ ਅੱਜ ਮੈਨੂੰ ਜਾ ਆਉਣ ਦਿਓ, ਨਾ ਕਰੋ ਇਦਾਂ ਤੁਸੀਂ। ਮੰਮੀ, ਇੱਥੇ ਹੀ ਰਹਿੰਦੀ ਆ ਸਾਰਾ ਦਿਨ, ਮੈਂ ਕਿਹੜਾ ਕਿਤੇ ਜਾਂਦੀ ਆ।
ਪੁੱਤ ਉਹਦੀ ਪਰਮਿਸ਼ਨ ਲੈ ਪਹਿਲਾਂ, ਵੱਡੀ ਗੱਲ ਤੇ ਇਹ ਆ, ਅਗਲਾ ਮੇਰੇ ਗਲ ਪਊ ਆਣ ਕੇ।
ਮੰਮੀ, ਤੁਸੀਂ ਉਹਨਾਂ ਨੂੰ ਸਮਝਾ ਦੋਗੇ ਨਾ ਤੇ ਉਹ ਕੋਈ ਗੱਲ ਨਹੀਂ ਕਰਨਗੇ।
ਤੂੰ ਤੇ ਮੇਰੇ ਸਮਝਿਆ ਸਮਝਦੀ ਨਹੀਂ ਤੇ ਉਹਨੇ ਕਿੱਥੇ ਸਮਝਣਾ?
ਤੂੰ ਸਮਝਦੀ ਆ ਜਿਹੜੀ ਗੱਲ ਮੈਂ ਨਹੀਂ ਵੀ ਆਹ ਨਾ ਕਰ ਤੇ ਆਹ ਨਾ ਕਰ, ਤੂੰ ਆਨੀ ਮੈਂ ਉਹ ਕਰਨਾ ਜੋ ਮੇਰੀ ਮਰਜ਼ੀ ਆ।
ਝਾਈ ਜੀ, ਆਹ ਵੇਖ ਲਓ, ਮੈਂ ਨਾ ਸਕੂਲ ਚੱਲੀ ਆ ਤੇ ਉੱਥੇ ਕਿੱਟੀ ਪਾਰਟੀ ਕਰਨੀ ਕੁੜੀਆਂ ਨੇ, ਕਿਸੇ ਦੇ ਘਰ ਜਾਣਾ ਵਾ, ਤੇ ਮੈਨੂੰ ਕਹਿੰਦੇ ਨਹੀਂ ਜਾਣਾ।
ਹਾਂਜੀ। ਅੱਛਾ ਅੱਛਾ।
ਮੈਨੂੰ ਜਾਣ ਦੋ ਨਾ, ਇੱਕ ਦਿਨ ਕੀ ਹੋ ਜਾਊਗਾ?
ਚੱਲ ਜਾ ਤੇ ਕੋਈ ਗੱਲ ਨਹੀਂ, ਮੈਂ ਆਪੇ ਪਿੱਛੇ ਸੰਭਲ ਲਵਾਂਗੀ।
ਮੈਂ ਚੱਲੀ ਜੇ ਤਿਆਰ ਹੋ ਕੇ।
ਆ ਕੋਈ ਜਾ ਜਾ ਤੇ ਕੋਈ ਗੱਲ ਨਹੀਂ, ਮੈਂ ਹੈਗੀ ਆ, ਕੋਈ ਗੱਲ ਨਹੀਂ ਹੈਗੀ।
ਨਾ ਤੂੰ ਹੈਗੀ ਆ, ਮੇਰੀ ਗੱਲ ਸੁਣ ਪਹਿਲਾਂ, ਬਹਿਣ ਦੀ ਖੇਚਲ ਨਾ ਕਰ, ਪਹਿਲਾਂ ਕੱਪੜੇ ਜੋੜ।
ਹਾਂ ਦੱਸ, ਹਾਂ ਦੱਸ। ਕੱਪੜੇ ਜੋੜ ਦੇਣੀ ਆ, ਚੱਲ ਜੋੜ ਦਿੰਦੀ ਹਾਂ।
ਅੱਛਾ ਜੋੜ ਦਿੰਨੀ ਆ।
ਹੋਰ?
ਉਹ ਜਾ ਕੇ ਵੇਖ ਰਸੋਈ ਸਾਰੀ ਖਿਲਰੀ ਤੇ ਮੇਰਾ ਵੀ ਸਿਰ ਕਿੰਨਾ ਦੁਖਣ ਡਿਆ, ਮੈਂ ਤਾਂ ਭੋਰਾ ਉਹਦੇ ਕੋਲ ਤੇਲ ਲਵਾਇਆ।
ਅੱਛਾ ਫਿਰ? ਹਾਂ ਹਾਂ।
ਤੇ ਤੂੰ ਮਾਤਾ ਤੂੰ ਤਾਂ ਕਿਤੇ ਨਾ ਬਲਦੀ ਤੇ ਪਾਉਣ ਡਈ ਆ। ਆਹੋ, ਤੂੰ ਤਾਂ ਸਾਨੂੰ ਨੂੰਹ ਸੱਸ ਨੂੰ ਆਂਦੀਆਂ ਆਂਦੀ ਆ ਵੀ ਲੜਦੀਆਂ ਹੀ ਰਹਿਣ। ਉਹ ਮਾਤਾ ਨੂੰ ਕੁਛ ਸਮਝਾ ਵੀ ਪੁੱਤ ਘਰ ਰਹੀਦਾ ਵਾ।
ਆਏ ਹਾਏ, ਤੇ ਉਹ ਕਿਹੜਾ ਕਿਤੇ ਰੋਜ਼ ਜਾਂਦੀ ਹੈ? ਜਾਂਦੇ ਸੀ ਉੱਥੇ ਦੋ ਘੜੀਆਂ, ਚੱਲ ਉਹਦਾ ਵੀ ਮਨ ਕਿਤੇ ਹੋਰ ਹੋ ਜਾਏਗਾ।
ਚੱਲ ਚੱਲ ਜੇ ਮੇਰੀ ਵੱਲੋਂ ਚੱਲ ਜੇ, ਮੈਂ ਅੱਜ ਕੰਮ ਨਹੀਂ ਕਰਨਾ, ਸਾਰਾ ਕੰਮ ਚੌਂਕੇ ਦਾ ਤੂੰ ਹੀ ਕਰਨਾ ਈ ਤੇ ਆਹ ਲੀੜਾ ਕੱਪੜਾ ਮੇਰੇ ਧੋਣ ਵਾਲਾ ਈ।
ਆਹੋ।
ਮੈਂ ਬੈਠੀ ਮੇਰਾ ਹੁੰਦਾ ਸਿਰ ਪੀੜ, ਸਗੋਂ ਮੈਨੂੰ ਚਾਹ ਕੱਪ ਲਿਆ ਕੇ ਦੇ ਕਿਤੇ ਮੋਟੀ ਲਾਚੀ ਪਾ ਕੇ, ਤੇ ਮੈਂ ਵੀ ਬਈ ਕਿਤੇ ਲੰਮੀ ਪੈ ਕੇ ਤੇ ਰਮਾਨ ਕਰ ਲਾਂ।
ਆਹ।
ਸਾਰੀ ਸਾਰੀ ਦਿਹਾੜੀ ਆਪ ਬੈਠੀ ਰਹਿਨੀ।
ਅੱਛਾ। ਆ ਮੈਂ ਬੈਠੀ ਰਹਿੰਦੀ ਕਿ ਤੂੰ ਬੈਠੀ ਰਹਿੰਦੀ ਹੈ?
ਉਹ ਮੈਂ ਕਰਕੇ ਬੈਠੀ ਆ।
ਆ ਕਰਕੇ ਬਹਿੰਦੀ ਹੈ, ਤੇ ਮੈਂ ਵੀ ਜਿੰਨੇ ਜੋਗੀ ਹੁੰਦੀ ਤੇ ਮੈਂ ਵੀ ਉਹਨਾਂ ਕੁ ਕਰ ਦਿੰਦੀ ਆ।
ਮੇਰੇ ਤੇ ਆ ਤੂੰ ਸੀਰੀਅਲ ਛਡਾਤੇ ਆ, ਤੇਰਾ ਬੇੜਾ ਗਰਕਿਆ ਈ।
ਆਹੋ। ਆਹੋ, ਤੈਨੂੰ ਤੈਨੂੰ ਵੇਖਾ ਜਿਹੜਾ ਤੈਨੂੰ ਸੀਰੀਅਲ ਦੀ ਪਈ ਹੋਈ ਹੈ, ਹੈਂ?
ਆ
ਹੋਰ ਤੈਨੂੰ ਕੋਈ ਕੰਮ ਹੀ ਨਹੀਂ ਆਉਂਦਾ ਸਾਰੀ ਦਿਹਾੜੀ ਦੇ ਵਿੱਚ।
ਮਾਤਾ, ਜਿਸ ਤਰ੍ਹਾਂ ਤੈਨੂੰ ਦਵਾਈ ਦੀ ਪਈ ਹੈ ਨਾ ਖੁਰਾਕ ਦੀ, ਉਸ ਤਰ੍ਹਾਂ ਮੈਨੂੰ ਉਹਦਾ ਅਮਲੀ, ਜਿੰਨਾ ਚਿਰ ਮੈਂ ਵੇਖ ਲਾ ਚੈਨ ਮੈਨੂੰ ਵੀ ਨਹੀਂ ਆਉਂਦਾ।
ਆਹੋ। ਆਹੋ, ਤੇ ਗਈ ਦਵਾਈ ਦਵਾਈ ਤੇ ਮੇਰਾ ਕੋਈ ਗੁਜ਼ਾਰਾ ਹੁੰਦਾ ਹੀ? ਦੱਸ, ਸੀਰੀਅਲ ਸੀਰੀਅਲ ਨਾ ਵੇਖੇਂਗੀ ਤਾਂ ਕੀ ਹੋ ਜਾਏਗਾ?
ਤੇ ਉਹ ਉਹ ਬਹੁ ਉਹਦੇ ਬਿਨਾਂ ਮੈਂ ਦਵਾਈ ਨਹੀਂ ਖਾਂਦੀ, ਮੈਂ ਉਹ ਵੇਹਨੀ ਆ।
ਅੱਛਾ, ਇਹਦਾ ਮਤਲਬ ਤੇਰੀ ਖੁਰਾਕ ਹੈ।
ਹਾਂ, ਉਹ ਮੇਰੀ ਖੁਰਾਕ ਆ, ਉਹ ਤੋਂ ਬਿਨਾਂ ਨਹੀਂ ਮੈਂ ਰਹਿਣਾ।
ਅੱਛਾ।
ਮੇਰੀ ਵੱਲੋਂ ਰੋਟੀਆਂ ਪੱਕਣ, ਮੇਰੀ ਵੱਲੋਂ ਨਾ ਪੱਕਣ।
ਆ ਤੇ ਫਿਰ ਤੂੰ ਵੀ ਭੁੱਖੀ ਰਵੀ ਫਿਰ ਵੇ।
ਮੈਂ ਕੋਈ ਨਹੀਂ, ਮੈਂ ਖਾ ਦੁੱਧ ਦੁੱਧ ਪੀ ਲੂੰਗੀ।
ਪਹਿਲਾਂ ਮੇਰੀ ਗੱਲ ਸੁਣ ਲੈ, ਹੈਂ? ਜੇ ਉਹ ਕੁੜੀ ਬਾਹਰ ਗਈ ਹੈ ਤੇ ਤੁਹਾਡੇ ਮਾਂ ਪੁੱਤਰਾਂ ਦੀ ਖਾਤਰ ਉਹ ਬਾਹਰ ਗਈ ਹੈ, ਨਹੀਂ ਤੇ ਉਹਦੀ ਮਜਾਲ ਨਹੀਂ ਸੀ ਕਿ ਉਹ ਘਰੋਂ ਕਦਮ ਵੀ ਚੁੱਕ ਜਾਵੇ। ਤੁਸੀਂ ਉਹਦੇ ਤੇ ਖਰਚਾ ਦਿੰਦੇ ਹੀ ਨਹੀਂ ਸੀ, ਤੇ ਉਹ ਵਿਚਾਰੀ ਫਿਰ ਕੀ ਕਰਦੀ? ਫਿਰ ਉਹਨੇ ਤੇ ਕੋਈ ਨਾ ਕੋਈ ਕਦਮ ਚੁੱਕਣਾ ਹੀ ਸੀ ਨਾ।
ਨਾ ਖਰਚੇ ਦੀ ਗੱਲ ਕਰਨ ਡਈ ਆ, ਉਹ ਕਿਤੇ ਭੁੱਖੀ ਮਰਨ ਡਈ ਆ, ਜਾਂ ਉਹਨੂੰ ਕਿਤੇ ਲੀੜਾ ਕੱਪੜਾ ਨਹੀਂ ਮਿਲਦਾ, ਜਾਂ ਕਿਤੇ ਆਉਣ ਜਾਣ ਨੂੰ ਪੈਸਾ ਨਹੀਂ ਮਿਲਦਾ, ਸਭ ਕੁਝ ਤੇ ਉਹਨੂੰ ਦੇਣ ਡਏ ਆ। ਅਜੇ ਤੂੰ ਆਨੀ ਆ ਉਹ ਤੁਹਾਡੀ ਖਾਤਰ ਗਈ ਆ।
ਤੇ ਦੱਸ, ਉਹਨੂੰ ਹੋਰ ਕੋਈ ਖਰਚੇ ਨਹੀਂ ਹੈਗੇ? ਕੋਈ ਬੱਚਿਆਂ ਦੇ ਖਰਚੇ, ਕੋਈ ਆਪਣਾ ਮਨ ਕਰਦਾ ਕੋਈ ਚੀਜ਼ ਚੂਜ਼ ਲਿਆਉਣ ਤੇ ਕਰਨ ਤੇ, ਹੈਂ? ਤੇ ਉਹ ਵਿਚਾਰੀ ਫਿਰ ਕਿੱਥੋਂ ਲਿਆਵੇ?
ਉਹ ਮਾਤਾ ਸਾਰੇ ਸਿਆਪੇ ਤੇਰੇ ਆ, ਮੈਂ ਤੇ ਆਨੀ ਆ ਜਿੰਨੀ ਵਿਗਾੜੀ ਮੇਰੀ ਨੂੰਹ ਤੂੰ ਵਿਗਾੜੀ ਆ। ਉਹ ਕਦੀ ਬਾਹਰ ਨਿਕਲੀ ਨਹੀਂ, ਔਰ ਤੇਰੇ ਜਿਸ ਤਰ੍ਹਾਂ ਤੂੰ ਕਈ ਉਂਗਲਾਂ ਤੇ ਨਚਾਉਣੀ ਉਸ ਤਰ੍ਹਾਂ ਹੀ ਨੱਚਦੀ ਉਹ।
ਤੇ ਮੇਰੀਆਂ ਉਂਗਲਾਂ ਤੇ ਨਹੀਂ ਉਹ ਨੱਚਦੀ, ਇਹ ਤੁਹਾਡੀਆਂ ਸਾਰੀਆਂ ਕਰਤੂਤਾਂ ਨੇ, ਤੁਹਾਡੇ ਮਾਂ ਪੁੱਤਰਾਂ ਦੀਆਂ, ਹੈਂ? ਜੇ ਉਹਨੂੰ ਚੱਜ ਨਾਲ ਰੱਖਦੇ, ਸੋਹਣੀ ਤਰ੍ਹਾਂ ਉਹਨੂੰ ਦਿੰਦੇ ਲੈਂਦੇ ਤੇ ਉਹਨੂੰ ਕੀ ਲੋੜ ਪਈ ਸੀ ਘਰੋਂ ਕਦਮ ਚੁੱਕਣ ਦੀ?
ਤੇ ਆ ਤੂੰ ਜਿਹੜੀ ਗੁਥਲੀ ਜੀ ਬੱਧੀ ਇਹ ਚੋਂ ਦੇ ਦਿੰਦੀ ਹੋ ਜੇ ਅਸੀਂ ਨਹੀਂ ਹਾਂ ਦਿੰਦੇ ਤੇ।
ਆਹੋ, ਤੇ ਮੇਰੇ ਕੋਲ ਕਿਤੇ ਕਿੰਨੇ ਕੁ ਹੁੰਦੇ ਨੇ ਜਿਹੜੇ ਮੈਂ ਦੇ ਦੇਵਾਂ?
ਉਹ ਸਭ ਕੁਛ ਮਾਤਾ ਤੇਰੇ ਕੋਲ ਹੈਗਾ, ਤੂੰ ਆ ਗੰਢ ਜੀ ਬੰਨ ਕੇ ਜਿਹੜੀ ਇੱਥੇ ਦੇ ਛੱਡਦੀ ਆ ਨਾ, ਇਹਨੂੰ ਖੋਲ ਦਿਓ ਤੇ ਸਾਡੇ ਘਰ 'ਚ ਲੜਾਈ ਨਾ ਪੈਂਦੀ।
ਆਹ। ਮੈਂ ਨਹੀਂ ਕੋਈ ਵੀ ਲੜਾਈ ਲੜੂਈ ਪਵਾਈ ਮੈਂ।
ਤੈਨੂੰ ਨਾ ਤੇਰੀ ਜਿਹੜੀ ਨਿਗਾਹ ਦੇ ਵਿੱਚ ਮੇਰੀ ਪੈਨਸ਼ਨ ਆਉਂਦੀ ਹੈ ਨਾ, ਹਨਾ, ਤੂੰ ਉਹ ਕਹਿੰਦੀ ਹੈ ਕਿ ਮੇਰਾ ਮਤਲਬ ਮੈਂ ਉਹ ਵੀ ਦੇ ਦਿਆ ਕਰਾਂਗੀ ਕੁੜੀ ਨੂੰ। ਜੇ ਤੂੰ ਕਹਿੰਦੀ ਹੈ ਤੇ ਮੇਰਾ ਐਡਾ ਵੱਡਾ ਦਿਲ ਹੈਗਾ ਵੈ, ਮੈਂ ਇੰਨਾ ਕਿ ਛੂਮਣਾ ਦਿਲ ਨਹੀਂ ਰੱਖਿਆ ਹੋਇਆ ਵੈ। ਹਾਂ, ਮੈਂ ਕੁੜੀ ਨੂੰ ਦੇ ਦਿਆ ਕਰਾਂਗੀ, ਉਹ ਮੇਰੇ ਕੋਲ ਜੋ ਮੰਗੇਗੀ ਮੈਂ ਉਹਨੂੰ ਦੇਣ ਨੂੰ ਤਿਆਰ ਆ।
ਉਹ ਬਥੇ ਉਹ ਬਥੇਰੇ ਜਮ੍ਹਾਂ ਕੀਤੇ ਆ, ਤੈਨੂੰ ਹੋਰ ਕਿਹੜਾ ਕੋਈ ਖਰਚਾ ਆ?
ਆਹੋ।
ਦਵਾਈ ਤੇ ਤੈਨੂੰ ਅਮਨ ਲਿਆ ਦਿੰਦਾ, ਰੋਟੀ ਪਾਣੀ ਵਾਧੂ ਘਰ ਸਭ ਕੁਝ ਮਿਲਦਾ, ਤੇ ਉਹ ਜਮ੍ਹਾਂ ਹੀ ਆ।
ਹਾਂ,
ਫਿਰ ਕੀ ਜੇ ਤੂੰ ਵੀ ਥੋੜਾ ਬਹੁਤੀ ਸੇਵਾ ਕਰ ਲੇਂਗੀ, ਵਿੱਚ ਪਾ ਲੇਂਗੀ ਦਾਨ, ਤੇ ਕੋਹ ਚੱਲਿਆ ਤੇਰਾ ਕੋ ਖੁਰ ਚੱਲਿਆ, ਨਾਲੇ ਅਸੀਂ ਖੁਸ਼ ਤੇ ਨਾਲੇ ਉਹ ਖੁਸ਼।
ਤੇ ਕੋਈ ਨਹੀਂ, ਮੈਂ ਦੇ ਦਿਆ ਕਰਾਂਗੀ, ਮੈਨੂੰ ਕੀ ਹੈ।
ਚੱਲ ਚੰਗਾ, ਦੇ ਫਿਰ।
ਆਹੋ, ਮੈਂ ਦੇ ਦਿਆ ਕਰਾਂਗੀ, ਮੈਨੂੰ ਨਹੀਂ ਕੋਈ ਫਰਕ ਪੈਣਾ।
ਚੱਲ ਪਹਿਲਾਂ ਨਾਲੇ ਉੱਠ ਕੇ ਨਾ ਉਹ ਥੋੜਾ ਬਹੁਤਾ ਕੰਮ ਧੰਦਾ ਸਾਂਭ ਤੇ ਨਾਲੇ ਕੱਪੜੇ ਵੇਖ ਇੱਧਰ, ਇੱਕ ਵਾਰ ਕੱਪੜੇ ਵਾਲ ਵੇਖ ਤੂੰ। ਆਹ
ਆਹ ਤੇ ਕੀ ਹੈ, ਇਹਨੂੰ ਕੀ ਹੈ, ਤੈਅ ਕਰਨੇ ਨੇ, ਮੈਂ ਦਸ ਮਿੰਟ ਚ ਤੈਅ ਕਰ ਦੇਣੇ ਨੇ ਬੈਠੇ ਬੈਠੇ।
ਬਥੇਰੇ ਫਰੂਟ ਬਥੇਰੇ ਫਰੂਟ ਫਰਾਟ ਖਾਦੇ, ਲੱਗੋ ਲੱਗੋ।
ਆਹੋ, ਮੈਂ ਤੇ ਕੱਪੜੇ ਕੁਪੜੇ ਸਾਰੇ ਤੈਅ ਕਰ ਦਿਆਂਗੀ ਹੈਂ, ਤੇ ਤੇਰੇ ਹੱਡਾਂ 'ਚ ਆਰਾਮ ਪਿਆ। ਤੂੰ ਤੇ ਉਧਰ ਜਾਨੀ ਆ ਰਸੋਈ 'ਚ, ਕੋਲੀ ਫੜੀ ਘਿਓ ਦੀ, ਨਾਲ ਪਾਈ ਸਬਜ਼ੀ ਹੈਂ, ਤੇ ਸਭ ਕੁਝ ਖਾ ਲੈਂਦੀ ਹੈ। ਮੈਂ ਤਾਂ ਫਿਰ ਵੀ ਸਭ ਕੁਝ ਕਰਦੀ ਆ, ਹਜੇ ਵੇਖ ਮੇਰਾ ਸਰੀਰ ਵੇਖ, ਤਾਂ ਵੀ ਮੈਂ ਸਾਰਾ ਹੀ ਕੰਮ ਕਰਦੀ ਆ।
ਉਹ ਤੇਰੀ ਮੈਂ ਤੇ ਇਹ ਆਨੀ ਆ ਵੀ ਤੂੰ ਕਿਤੇ ਮੈਨੂੰ ਲੁਕ ਲੁਕ ਕੇ ਵੇਂਹਦੀ ਰਹਿੰਦੀ ਆ। ਮੈਨੂੰ ਪਤਾ ਲੱਗ ਗਿਆ ਤੇਰਾ ਸਾਰਾ, ਤੇਰੀ ਨਿਗਾਹ 'ਚ ਨਹੀਂ ਤੂੰ ਆਨੀ ਮੈਨੂੰ ਘੱਟ ਹੀ ਦੀਦਾ, ਘੱਟ ਨਹੀਂ ਤੈਨੂੰ ਦੀਦਾ, ਬੜੀ ਤੇਜ਼ ਨਿਗਾਹ। ਕਿੱਥੇ ਤੈਨੂੰ ਮੇਰੀ ਕੌਲੀ ਘਿਓ ਵਾਲੀ ਦਿਸ ਪੈਂਦੀ ਆ, ਇੰਨਾ ਨਹੀਂ ਦੀਦਾ ਵੀ ਮੈਂ ਵੀ ਕੰਮ ਧੰਦਾ ਕਰਦੀ ਆ।
ਤੂੰ ਬੜਾ ਕੰਮ ਕਰਦੀ ਐ, ਸਾਰਾ ਦਿਨ ਤੇ ਬੈਠੀ ਰਹਿੰਦੀ ਆ, ਰੋਟੀ ਖਾਧੀ ਤੇ ਚੱਲ ਬਹਿ ਗਈ, ਕੋਈ ਕੰਮ ਮਾੜਾ ਜਰਾ ਮਸਾ ਕੀਤਾ ਤੇ ਫੇਰ ਬਹਿ ਗਈ। ਹੋਰ ਤੈਨੂੰ ਕੋਈ ਕੰਮ ਥੋੜੀ ਹੈ? ਤੇਰੇ ਨਾਲ ਜ਼ਿਆਦਾ ਤੇ ਮੈਂ ਕੰਮ ਕਰ ਦਿੰਦੀ
ਉਹ ਜਾ ਮਾਤਾ, ਤੇਰੇ ਨਾਲ ਨਹੀਂ ਵਾਹ, ਮੈਂ ਚੱਲੀ ਊ, ਜੋੜ ਹੁਣ ਕੱਪੜੇ ਤੇ ਨਾਲੇ ਕਰ ਕੰਮ।
ਹਾਂ। ਹਾਂ,
ਆਊਗੀ ਤਕਾਲਾ ਨੂੰ ਤੇ ਮੈਂ ਆਪੇ ਵੇਖ ਲੂ ਵੀ ਕੀ ਕੁਛ ਕੀਤਾ। ਤਕੜੀ ਹੋਈ।
ਕਰ ਲੈਂਦੀ ਆ। ਮੈਨੂੰ ਮੈਨੂੰ ਨਹੀਂ ਹੈਗਾ ਕਿਤੇ, ਮੈਂ ਬੈਠੀ ਥਾਂ ਤੇ ਕੰਮ ਕਰ ਦਾਂਗੀ, ਮੈਨੂੰ ਕੋਈ ਫਰਕ ਨਹੀਂ ਪੈ ਚੱਲਿਆ। ਅਮਰਜੀਤ, ਮੈਨੂੰ ਤੇਰੀਆਂ ਸਾਰੀਆਂ ਚਾਲਾਂ ਦਾ ਪਤਾ ਵਾ। ਇਹ ਜਾਣ ਕੇ ਤੂੰ ਕੁੜੀ ਨੂੰ ਕਹਿੰਦੀ ਹੁੰਦੀ ਸੈਂ ਆਹ ਵੀ ਕੰਮ ਕਰ, ਉਹ ਵੀ ਕੰਮ ਕਰ। ਨੌਕਰੀ ਤੂੰ ਹੀ ਹਟਾਉਣਾ ਚਾਹੁੰਦੀ ਹੈ, ਹੋਰ ਕੋਈ ਨਹੀਂ ਹਟਾਉਣਾ ਚਾਹੁੰਦਾ ਹੈ। ਚੰਗੀ ਭਲੀ ਕੁੜੀ ਨੌਕਰੀ ਜਾਂਦੀ ਹੈ ਤੇ ਤੂੰ ਉਹਨੂੰ ਜਾਣ ਦਿਆ ਕਰ, ਉੱਥੇ ਕਿਹੜੀ ਗੱਲ ਹੈ? ਮੈਂ ਬੈਠੀ ਗਈ ਆ, ਮੈਂ ਮਾੜਾ ਮੋਟਾ ਬੈਠੀ ਬੈਠੀ ਕੰਮ ਕਰ ਦਿਆ ਕਰਾਂਗੀ, ਮੈਨੂੰ ਉੱਥੇ ਕੀ ਫਰਕ ਪੈ ਚੱਲਿਆ? ਜਿੰਨਾ ਚਿਰ ਮੈਂ ਬੈਠੀ ਆ ਨਾ, ਤੇ ਮੈਂ ਕੁੜੀ ਦੀ ਬਿਲਕੁਲ ਨੌਕਰੀ ਨਹੀਂ ਛਡਾਣੀ। ਮੈਂ ਤਾਂ ਜਿੰਨਾ ਚਿਰ ਉਹ ਕਰਦੀ ਹੈ, ਉਹਨੂੰ ਕਰਨ ਦੇਣੀ ਮੈਂ ਨੌਕਰੀ। ਮੈਂ ਕਹਿੰਦੀ ਹਾਂ, ਮੈਂ ਕਹਿੰਦੀ ਕੋਈ ਨਹੀਂ ਜਾਵੇ ਸਗੋਂ ਬਾਹਰ ਦੀ, ਇਹਨੂੰ ਵੀ ਕੁਛ ਦੁਨੀਆਦਾਰੀਆਂ ਦਾ ਪਤਾ ਲੱਗੇ। ਹਾਂ, ਵੇਖ ਵੇਖ ਮੇਰੀ ਨੂੰਹ ਵੇਖ ਕਿੱਡੀ ਸੋਹਣੀ ਬਣ ਕੇ ਜਾਣ ਡਈ ਆ। ਵੇਖ ਤਾਂ ਸਹੀ, ਆ ਕਿੱਡੀ ਪਿਆਰੀ ਲੱਗਣ ਡਈ ਹੈ। ਆ ਕਿੱਟੀ ਖੇਡਣ ਚੱਲੀ ਮੇਰੀ ਨੂੰਹ, ਰਾਜੀ ਰਵੇ। ਓਏ ਜੇ ਮੈਨੂੰ ਤੇ ਇੰਨੀ ਚੰਗੀ ਲੱਗਦੀ ਹੈ ਨਾ, ਕੁਛ ਕਹਿਣ ਦੀ ਗੱਲ ਨਹੀਂ। ਇਹ ਜੋ ਕਹਿੰਦੀ ਹੈ ਨਾ, ਮੈਂ ਕਰਨ ਨੂੰ ਤਿਆਰ ਹਾਂ। ਮੈਨੂੰ ਪਤਾ ਨਹੀਂ ਕਿਉਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹਨੇ ਕਦੀ ਮੇਰੇ ਅੱਗੇ ਕੋਈ ਕੌੜਾ ਬੋਲ ਨਹੀਂ ਬੋਲਿਆ, ਕੋਈ ਕੁਝ ਨਹੀਂ ਕੀਤਾ। ਮੈਨੂੰ ਤਾਂ ਇੰਨੀ ਚੰਗੀ ਹੈ ਨਾ, ਮੈਂ ਜੋ ਮੰਗਦੀ ਹਾਂ ਮੈਨੂੰ ਇਹ ਬੈਠੀ ਥਾਂ ਤੇ ਸਭ ਕੁਝ ਦਿੰਦੀ ਹੈ। ਮਹਾਰਾਜ ਇਹਨੂੰ ਭਾਗ ਲਾਵੇ, ਮੈਂ ਦੱਸਾਂ ਇਹਦੀਆਂ ਕਮਾਈਆਂ 'ਚ ਬਰਕਤਾਂ ਪਾਵੇ, ਮਹਾਰਾਜ ਇਹਨੂੰ ਦੂਣਾ ਦੂਣਾ ਦੇਵੇ ਤੇ ਇਹ ਮੈਨੂੰ ਨਾਲ ਮੈਨੂੰ ਵੀ ਦੇਵੇ ਤੇ ਨਾਲ ਮੈਨੂੰ ਵੀ ਖੁਸ਼ ਰੱਖੇ।